ਮੇਰਾ ਨਾਮ ਮਲਕੀਤ ਸਿੰਘ ਹੈ ਜੀ, ਪਿੰਡ ਮੇਰਾ ਲੋਪੋਕੀ ਹੈ ਜੀ।
ਹਾਂਜੀ।
ਮੇਰੀ ਭੈਣ ਦਾ ਵਿਆਹ ਹੋਇਆ ਸੀ, ਰਕੇਸ਼ ਸਿੰਘ ਵਾ ਜੋ ਰਾਜਸਥਾਨ ਸੀ ਵਿਆਹੀ ਹੋਈ ਸੀ। ਰਕੇਸ਼ ਸਿੰਘ ਦਾ ਸਨ of Ajit Singh, ਅਤੇ ਉਹਨਾਂ ਦਾ ਦਸ ਸਾਲ ਹੋ ਗਏ ਨੇ ਵਿਆਹ ਨੂੰ। ਦੋ ਬੇਟੇ ਜੀ ਉਹਨਾਂ ਕੋਲੇ, ਇੱਕ ਬੇਟਾ ਉਹਨਾਂ ਕੋਲੇ ਹੈ ਅਤੇ ਇੱਕ ਬੇਟਾ ਮੇਰੀ ਭੈਣ ਦੇ ਕੋਲੇ ਹੈ। ਅਤੇ ਉਹਨਾਂ ਜਿਹਦੇ ਕੇਸ ਵੀ ਮਤਲਬ ਚੱਲਦੇ ਪਏ ਨੇ। ਉਸ ਤੋਂ ਇਲਾਵਾ ਇਹਨਾਂ ਤਲਾਕ ਲਏ ਤੋਂ ਬਿਨਾਂ ਜਿਹੜਾ ਵਾ ਵੀ ਦੂਜਾ ਵਿਆਹ ਕਰਵਾ ਲਿਆ ਆ, ਅਤੇ ਉਹਦੀ ਸਾਨੂੰ ਮਤਲਬ ਖਬਰ ਲੱਗੀ, ਅਸੀਂ ਉਹਦੀ ਪੜਤਾਲ ਕਰਦੇ ਪਏ ਸੀ ਅਤੇ ਉਹਦੇ ਪਿੱਛਾ ਕਰਦਿਆਂ ਸਾਨੂੰ ਮਤਲਬ ਵੀ ਵੀ ਸਾਡੇ ਨਾਲ ਮਤਲਬ ਇਹਨਾਂ ਨੇ ਅਸੀਂ ਜਦੋਂ ਪੁੱਛਣ ਗਏ ਸੀ ਅਤੇ ਵੀ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਬਿਨਾਂ ਤਲਾਕ ਤੋਂ ਕੀਤਿਆਂ ਦੂਜਾ ਸ਼ਾਦੀ ਕਿਵੇਂ ਮਤਲਬ ਕਰ ਸਕਦੇ ਜੀ, ਅਤੇ ਉਹਨਾਂ ਅੱਗੋਂ ਸਾਡੇ 'ਤੇ ਹੱਥੋਂ ਪਾਈ ਕੀਤਾ, ਸਾਡੇ ਨਾਲ ਮਾਰ ਕੁੱਟ ਕਰਨ ਦੀ ਕੋਸ਼ਿਸ਼ ਕੀਤੀ, ਮਤਲਬ ਸਾਡੇ 'ਤੇ ਜਾਨਲੇਵਾ, ਉਲਟਾ ਸਾਡੇ 'ਤੇ ਬਾਅਦ 'ਚ ਦਬਾਅ ਬਣਾਉਂਦੇ ਪਏ ਵੀ ਤੁਸੀਂ ਜਿਹੜੇ ਸਾਡੇ 'ਤੇ ਮਤਲਬ ਵੀ ਕੇਸ ਲਾਏ ਨੇ ਉਹ ਸਾਰੇ ਕੇਸ ਵਾਪਸ ਲਓ, ਨਹੀਂ ਤਾਂ ਅਸੀਂ ਤੁਹਾਡੇ 'ਤੇ ਪਰਚਾ ਮਤਲਬ ਕਰਵਾ ਦੇਣਾ ਵਾ ਵੀ ਤੁਸੀਂ ਸਾਡੀ ਮਾਰ ਕੁੱਟ ਕੀਤੀ ਆ।
ਹੂੰ। ਕਿੰਨਾ ਚਿਰ ਪਹਿਲਾਂ ਵਿਆਹ ਕੀਤਾ ਉਹਨੇ?
ਵਿਆਹ ਪੰਦਰਾਂ ਇੱਕ ਦੋ ਹਜ਼ਾਰ ਚੌਵੀ ਨੂੰ ਜਿਹੜਾ ਇਹਨੇ ਦੂਜੀ ਸ਼ਾਦੀ ਕ ਕੀਤੀ ਹੋਈ।
ਕਿਵੇਂ ਪਤਾ ਚੱਲਿਆ ਤੁਹਾਨੂੰ?
ਸਾਨੂੰ ਕਿਸੇ ਤੋਂ ਇਤਲਾਹ ਮਿਲੀ ਸੀ ਅਤੇ ਅਸੀਂ ਉਹਦਾ ਪਰ ਪਤਾ ਕੀਤਾ, ਮਤਲਬ ਪਿੱਛਾ ਕੀਤਾ ਵਾ, ਅਤੇ ਤਿੰਨ ਵਜੇ ਨਾਲ ਜਿਹੜੇ ਪਿਪਲੀ ਸਾਹਿਬ ਗੁਰਦੁਆਰੇ ਗਏ ਨੇ, ਅਤੇ ਤਿੰਨ ਵਜੇ ਗੁਰਦੁਆਰਾ ਸਾਹਿਬ ਪਿਪਲੀ ਸਾਹਿਬ ਗਏ ਨੇ।
ਹੂੰ।
ਉੱਥੋਂ ਫਿਰ ਇਹ ਨਿਕਲ ਕੇ ਪਤਾ ਨਹੀਂ ਇਹਨਾਂ ਫੇਰੇ ਕਰਵਾਏ ਆ, ਉੱਥੇ ਰਹੇ ਨੇ। ਫਿਰ ਉਸ ਤੋਂ ਬਾਅਦ ਇਹ ਸਾਹਮਣੇ ਜੋਲੀ ਸਵੀਟ ਹੈਗੀ ਆ, ਜਿੱਥੇ ਇਹਨਾਂ ਨੇ ਚਾਹ ਪਾਣੀ ਬਹਿ ਕੇ ਪੀਤਾ ਵਾ। ਉਹਦੀ ਵੀਡੀਓ ਵੀ ਅਸੀਂ ਥੋੜ੍ਹੀ ਜਿਹੀ ਕਢਾਈ ਹੋਈ ਸੀ, ਬਾਕੀ ਹੈ ਨਹੀਂ। ਅਤੇ ਉਹਦੇ ਅਕੋਰਡਿੰਗ ਅਸੀਂ ਇਹਨਾਂ ਦਾ ਫਿਰ ਪਿੱਛਾ ਕੀਤਾ ਵੀ ਇਹਨਾਂ ਨੇ ਘਰੇ ਜਾਣਾ, ਰਾਜਸਥਾਨ ਜਾਣਾ ਵਾ। ਉਸ ਤੋਂ ਪਹਿਲਾਂ ਅਸੀਂ ਸਿਸਟਰ ਮੇਰੀ ਨੇ ਮਤਲਬ ਵੀ ਦਰਖਾਸਤ ਲੋਪੋਕੇ ਥਾਣੇ ਦੇ ਵਿੱਚ ਦਿੱਤੀ ਹੋਈ ਸੀ ਵੀ ਜਿਹੜੀ ਪੁਲਿਸ ਸਾਡੇ ਨਾਲ ਉਸ ਟਾਈਮ ਨਹੀਂ ਤੁਰੀ, ਜੇ ਉਹ ਪੁਲਿਸ ਤੁਰਦੀ ਤਾਂ ਫਿਰ ਉਹਨਾਂ ਨੂੰ ਮੌਕੇ 'ਤੇ ਹੀ ਮਤਲਬ ਫੜਿਆ ਜਾ ਸਕਦਾ ਸੀ।
ਡਿਵੋਰਸ ਹੋਇਆ ਤੁਹਾਡੀ?
ਨਹੀਂ ਜੀ, ਮੇ- ਮੇਰੀ ਭੈਣ ਨਾਲ ਕੋਈ ਡਿਵੋਰਸ ਨਹੀਂ ਆਇਆ। ਡਿਵੋਰਸ ਤੋਂ ਬਿਨਾਂ ਹੀ ਉਹਨੇ ਜਿਹੜਾ ਵਾ ਦੂਜੀ ਸ਼ਾਦੀ ਮਤਲਬ ਕਰ ਲਈ ਹੋਈ।
ਹੁਣ ਕੀ ਚਾਹੁੰਦੇ ਤੁਸੀਂ?
ਹੁਣ ਅਸੀਂ ਇਹੀ ਚਾਹੁੰਦੇ ਹਾਂ ਵੀ ਸਾਨੂੰ ਉਸ ਤੋਂ ਇਨਸਾਫ ਮਿਲੇ, ਜੋ ਮੇਰੀ ਭੈਣ ਦਾ ਹੱਕ ਵਾ ਬਣਦਾ ਉਸ ਨੂੰ ਉਹਦਾ ਦਵਾਇਆ ਜਾਵੇ, ਇਨਸਾਫ ਦਵਾਇਆ ਜਾਵੇ। ਉਸ ਨਾਲ ਬਹੁਤ ਜ਼ਿਆਦਾ ਧੱਕਾ ਆ। ਦਸ ਸਾਲ ਉਹਦੇ ਵਿਆਹ ਹੋ ਗਏ ਨੇ, ਦਸ ਸਾਲ ਨੂੰ ਉਹਦੇ ਵਿਆਹ ਨੂੰ ਹੋ ਗਏ ਨੇ, ਅਤੇ ਕੀ ਮਤਲਬ ਹੁਣ ਉਹ ਕਿਹੜੇ ਬੰਨੇ ਨੂੰ ਜਾਵੇ? ਉਸਨੇ ਤਾਂ ਦੂਜੀ ਸ਼ਾਦੀ ਕਰ ਲਈ ਹੋਈ, ਪਰ ਇਸ ਦਾ ਨਹੀਂ ਸੋਚਿਆ ਇਸ ਦੀ ਜ਼ਿੰਦਗੀ। ਪਹਿਲਾਂ ਮੈਂ ਉਸ ਨਾਲ ਮਾਰ ਕੁੱਟ ਕਰਕੇ ਉਹਨੂੰ ਘਰੋਂ ਕੱਢਿਆ ਆ ਵਾ, ਫਿਰ ਉਸ 'ਤੇ ਕੇਸ ਵੀ ਇਹਨੇ ਲਾਤੇ ਹੋਏ ਸੀ। ਫਿਰ ਅਸੀਂ ਵੀ ਉਹਦਾ ਕੇਸ ਕਸਟਡੀ ਦਾ ਬੱਚੇ ਦਾ ਜਿਹੜਾ ਉਹਦੇ ਕੋਲ ਸੀ ਰੱਖਿਆ, ਅਸੀਂ ਉਹਦਾ ਵੀ ਕੇਸ ਚੱਲਦਾ ਸਾਡਾ ਕੋਲ ਕੋਰਟ ਦੇ ਵਿੱਚ ਪੈਂਡਿੰਗ ਪਿਆ ਵਾ। ਫਿਰ ਇੱਕ ਕੇਸ ਖਰਚੇ ਦਾ ਲਾਇਆ ਸੀ, ਉਹ ਖਰਚਾ ਵੀ ਨਹੀਂ ਦਿੰਦਾ ਪਿਆ। ਘਰੇ ਵੀ ਇਹਦੇ ਨਾਲ ਮਾਰ ਕੁੱਟ ਕਰਕੇ ਤਾਨੇ ਮਿਹਣੇ ਉਹਨੂੰ ਦਿੰਦਾ ਸੀ। ਸਭ ਤੋਂ ਜ਼ਿਆਦਾ ਦਖਲਅੰਦਾਜ਼ੀ ਇਹਦੀ ਜਿਹੜੀ ਨਨਾਣ ਅਤੇ ਨਨਾਣ ਵਈਆ ਪੁਲਿਸ ਵਾਲਾ ਅਵਤਾਰ ਸਿੰਘ, ਜਿਹਦੀ ਸ਼ਹਿ ਦੇ ਨਾਲ ਉਹ ਕਹਿੰਦਾ ਵੀ ਸਾਡਾ ਤੁਸੀਂ ਕੀ ਕਰ ਸਕਦੇ ਜੇ, ਅਸੀਂ ਮਤਲਬ ਪੁਲਿਸ ਸਾਡੇ ਨਾਲ ਹੀ ਅਸੀਂ ਪੈਸੇ ਦੇ ਕੇ ਸਭ ਕੁਛ ਕਰਵਾ ਸਕਦੇ ਹਾਂ। ਮਤਲਬ ਸਾਨੂੰ ਹਰ ਪਾਸਿਓਂ ਹੀ ਦਬਾਉਂਦੇ ਪਏ ਨੇ, ਸਾਨੂੰ ਕਿਸੇ ਪਾਸਿਓਂ ਕੋਈ ਇਨਸਾਫ ਨਹੀਂ ਮਿਲਦਾ ਪਿਆ। ਇਸ ਤੋਂ ਪਹਿਲਾਂ ਵੀ ਅਸੀਂ ਇੱਕ ਮਾਰਕੁੱਟ ਦਾਜ ਦਾ ਜਿਹੜਾ ਉਹ ਪਰਚਾ ਆਲਰੇਡੀ ਇੱਥੇ ਦਰਜ ਦੋ ਹਜ਼ਾਰ ਵੀਹ ਦੇ ਵਿੱਚ, ਅਤੇ ਉਹਦੀ ਵੀ ਕੋਈ ਅਜੇ ਤੱਕ ਕੋਈ ਕਾਰਵਾਈ ਨਹੀਂ ਉਸ ਤੋਂ ਬਾਅਦ ਹੋਈ।
ਮੇਰਾ ਨਾਂ ਕਵਲਜੀਤ ਕੌਰ ਹੈ, ਪਿੰਡ ਲੋਪੋਕੇ ਦੇ ਰਹਿਣ ਵਾਲੀ।
ਕਿੱਥੇ ਵਿਆਹ ਤੁਸੀਂ?
ਮੈਂ ਮੇਰੇ ਸਹੁਰੇ ਰ- ਨਵਾਂ ਅੱਡਾ ਰਾਜਸਥਾਨ ਸੀ।
ਹੂੰ। ਕੀ ਨਾਂ ਤੁਹਾਡਾ?
ਅ, ਪਤੀ ਦਾ ਨਾਂ ਰਕੇਸ਼ ਸਿੰਘ।
ਜੀ।
ਕੀ ਹੋਇਆ?
ਉਹਨਾਂ ਨੇ ਦੂਸਰੀ ਸ਼ਾਦੀ ਕਰ ਲਈ। ਸਾਨੂੰ ਕਿਸੇ ਤੋਂ ਇਤਲਾਹ ਮਿਲੀ ਸੀ ਕਿ ਇਹ ਦੂਸਰੀ ਮੈਰਿਜ ਕਰਵਾ ਰਹੇ ਆ। ਉਹਨਾਂ ਦਾ ਪਿੱਛਾ ਕੀਤਾ। ਪਹਿਲਾਂ ਪਿਪਲੀ ਸਾਹਿਬ ਗੁਰਦੁਆਰੇ ਗਏ, ਫਿਰ ਉਸ ਤੋਂ ਬਾਅਦ ਸਾਹਮਣੇ ਹੋਟਲ ਵਿੱਚ ਗਏ, ਉੱਥੇ ਕਾਰ ਵਿਹਾਰ ਕੀਤੇ ਇਹਨਾਂ ਨੇ। ਤੇ ਉਸ ਤੋਂ ਬਾਅਦ ਵਿੱਚ ਇਹ ਰਾਜਸਾਸੀ ਦੇ ਰਹਿਣ ਵਾਲੇ ਆ, ਉੱਧਰ ਨਹੀਂ ਗਏ ਤੇ ਇਹ ਗੁਰੂ ਕਾ ਬਾਗ ਗੁਰਦੁਆਰੇ ਗਏ। ਉੱਥੋਂ ਇਹਨਾਂ ਨੂੰ ਇਹੀ ਅਸੀਂ ਪੁੱਛਿਆ ਵੀ ਤੁਸੀਂ ਮੇਰੇ ਨਾਲ ਬਿਨਾਂ ਤਲਾਕ ਲਏ ਹੋਏ ਤੁਸੀਂ ਦੂਸਰੀ ਮੈਰਿਜ ਕਿਸ ਤਰ੍ਹਾਂ ਕਰਵਾ ਸਕਦੇ ਜੇ?
ਹੂੰ।
ਮੇਰੇ ਸ- ਵਿਆਹ ਨੂੰ ਦਸ ਸਾਲ ਹੋ ਚੁੱਕੇ ਨੇ। ਦੋ ਬੇਟੇ ਨੇ ਮੇਰੇ। ਵੱਡੇ ਬੇਟੇ ਦਾ ਨਾਂ ਨਕਸ਼- ਨਿਸ਼ਾਨ ਸਿੰਘ, ਛੋਟੇ ਦਾ ਸਾਹਿਬ ਸਿੰਘ। ਵੱਡਾ ਬੇਟਾ ਮੇਰਾ ਅੱਠ ਸਾਲ ਦਾ, ਛੋਟਾ ਬੇਟਾ ਮੇਰਾ ਸੱਤ ਸਾਲ ਦਾ। ਤੇ ਹੁਣ ਦੋ ਬੇਟੇ ਨੇ ਮੇਰੇ। ਮੇਰੀ ਜ਼ਿੰਦਗੀ ਤਾਂ ਇਹਨਾਂ ਨੇ ਖਰਾਬ ਕੀਤੀ ਹੈ। ਹੁਣ ਵੇਖੋ, ਮੈਨੂੰ ਇਹਨਾਂ ਤੋਂ ਇਨਸਾਫ ਮਿਲਣਾ ਚਾਹੀਦਾ। ਬਹੁਤ ਮੇਰੇ ਨਾਲ ਧੱਕਾ ਹੁੰਦਾ ਪਿਆ। ਮੇਰੇ ਨਾਲ ਇੰਨੀ ਮਾਰ ਕੁਟਾਈ ਘਰ ਵਿੱਚ ਵੀ ਕਰਦੇ ਸੀ, ਇੰਨਾ ਧੱਕੇਸ਼ਾਹੀ ਕਰਦੇ ਪਏ ਸੀ। ਹੁਣ ਮੈਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ।
ਤੁਹਾਨੂੰ ਬਿਨਾਂ ਦੱਸਿਆ ਵਿਆਹ ਹੋਇਆ?
ਬਿਨਾਂ ਤਲਾਕ ਲਏ ਇਹਨਾਂ ਨੇ ਦੂਸਰੀ ਮੈਰਿਜ ਕਰਵਾ ਲਈ ਹੈ। ਕੋਰਟ ਵਿੱਚ ਵੀ ਕੇਸ ਚੱਲਦੇ ਪਏ ਨੇ, ਕੋ ਕੇਸ ਪੈਂਡਿੰਗ ਨੇ, ਅਜੇ ਕੋਈ ਤਲਾਕ ਨਹੀਂ ਦਿੱਤਾ ਹੋਇਆ ਤੇ ਇਹਨਾਂ ਨੇ ਦੂਸਰੀ ਮੈਰਿਜ ਕਰਵਾਈ ਆ।
ਹੂੰ। ਬੱਚੇ ਹੁਣ ਕਿੱਥੇ ਰਹਿੰਦੇ?
ਇੱਕ ਬੇਟਾ ਮੇਰਾ ਉਹਨਾਂ ਨੇ ਖੋਇਆ ਹੋਇਆ ਤੇ ਇੱਕ ਬੇਟਾ ਮੇਰੇ ਕੋਲ ਹੈ ਛੋਟਾ।
ਹੂੰ। ਹੁਣ ਕਿੱਥੇ ਰਹਿੰਦੇ ਤੁਸੀਂ?
ਮੈਂ ਲੋਪੋਕੇ ਰਹਿ ਰਹੀ ਹਾਂ, ਮੈਨੂੰ ਚਾਰ ਸਾਲ ਹੋ ਗਏ ਇੱਥੇ ਰਹਿੰਦੀ ਨੂੰ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਦੀ ਹਾਂ, ਮੈਨੂੰ ਇਹਨਾਂ ਤੋਂ ਇਨਸਾਫ ਦਿਵਾਇਆ ਜਾਵੇ, ਮੇਰੇ ਹੱਕ ਦਿਲਾਏ ਜਾਣ।
ਠੀਕ ਹੈ। ਕੋਈ ਸੁਣਵਾਈ ਨਹੀਂ ਹੋ ਰਹੀ?
ਮੇਰੀ ਕੋਈ ਸੁਣਵਾਈ ਨਹੀਂ ਹੋ ਰਹੀ। ਕਈ ਕਿੰਨਿਆਂ ਥਾਵਾਂ 'ਤੇ ਇਸ ਤਰ੍ਹਾਂ ਦਰਖਾਸ਼ਾਂ ਦਿੱਤੀਆਂ ਹੋਈਆਂ ਨੇ, ਕੋਰਟ ਕੇਸ ਵੀ ਚੱਲਦੇ ਪਏ ਨੇ। ਇਹਨਾਂ ਤੋਂ ਮੈਨੂੰ ਇਨਸਾਫ ਦਿਵਾਇਆ ਜਾਵੇ, ਇਹਨਾਂ 'ਤੇ ਸਖਤ ਸਖਤ ਕਾਰਵਾਈ ਕੀਤੀ ਜਾਵੇ।